ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਇਕਾਈ ਸ਼੍ਰੀ ਮੁਕਤਸਰ ਸਾਹਿਬ ਦੇ ਟੀਮ ਸੇਵਾ ਦਰਮਿਆਨ ਬਹੁਤ ਬਹੁਤ ਧੰਨਵਾਦ ਸੇਵਾਦਾਰਾਂ ਦਾ, ਜਿਹੜੇ ਬੜੇ ਲੰਮੇ ਸਮੇਂ ਤੋਂ ਤਨਦੇਹੀ ਨਾਲ ਸੇਵਾ ਨਿਭਾ ਰਹੇ ਆ। ਹਿੰਦੁਸਤਾਨ ਪਾਕਿਸਤਾਨ ਤੇ ਵਸੇ ਪਿੰਡ ਸ਼ੇਰ ਸਿੰਘ ਵਾਲਾ ਵਿੱਚ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਦੀ ਯੋਗ ਅਗਵਾਈ ਹੇਠ ਬਹੁਤ ਵੱਡੀ ਮਾਤਰਾ ਵਿੱਚ ਰਾਸ਼ਨ ਵੰਡਿਆ ਜਾ ਰਿਹਾ ਲੋਕਾਂ ਵਾਸਤੇ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਟਰੱਸਟੀ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਵੱਲੋਂ ਹੜ੍ਹ ਪੀੜਤ ਏਰੀਆ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਜਾ ਰਿਹਾ ਹੈ। ਮੱਛਰਦਾਨੀਆਂ, ਦਵਾਈਆਂ, ਰਾਸ਼ਨ, ਤਰਪਾਲਾਂ, ਜੋ ਜੋ ਕਿਸੇ ਚੀਜ਼ ਦੀ ਲੋੜ ਆ, ਹਰ ਚੀਜ਼ ਉਹ ਵੱਡੀ ਮਾਤਰਾ ਵਿੱਚ ਦਿੱਤੀ ਜਾ ਰਹੀ ਹੈ। ਅੱਜ ਹਿੰਦੁਸਤਾਨ ਔਰ ਪਾਕਿਸਤਾਨ ਦੇ ਬਾਰਡਰ ਤੇ ਵਸੇ ਪਿੰਡ ਸ਼ੇਰ ਸਿੰਘ ਵਾਲਾ ਵਿੱਚ ਬੈਠੇ ਆ, ਜਿੱਥੋਂ ਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਆ, ਲੋਕਾਂ ਦੀਆਂ ਫਸਲਾਂ ਡੁੱਬ ਚੁੱਕੀਆਂ। ਤਾਂ ਅੱਜ ਜੋ ਸੌ ਕੁਇੰਟਲ ਜਿਹੜਾ ਇਸ ਏਰੀਏ ਦੇ ਵਿੱਚ ਉਹ ਰਾਸ਼ਨ ਉਹ ਵੰਡਿਆ ਜਾ ਰਿਹਾ ਹੈ। ਸੁੱਕੇ ਰਾਸ਼ਨ ਦੀਆਂ ਕਿੱਟਾਂ ਤਿਆਰ ਕੀਤੀਆਂ ਹੋਈਆਂ। ਐਸਪੀ ਸਿੰਘ ਓਬਰਾਏ ਜੀ ਦੀ ਯੋਗ ਅਗਵਾਈ ਹੇਠ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਅਤੇ ਫਾਜ਼ਿਲਕਾ ਸਾਹਿਬ ਦੀਆਂ ਟੀਮਾਂ ਪਿੰਡ ਸ਼ੇਰੇਵਾਲਾ ਸ਼ੇਰ ਸਿੰਘ ਵਾਲਾ ਜੋ ਹਿੰਦੁਸਤਾਨ ਪਾਕਿਸਤਾਨ ਬਾਰਡਰ ਤੋਂ ਲਗਭਗ ਇੱਕ ਕਿਲੋਮੀਟਰ ਪਿੱਛੇ ਹੈ, ਔਰ ਹਾਲਾਤ ਤੁਸੀਂ ਦੇਖ ਰਹੇ ਹੋ ਪਾਣੀ ਦੇ ਕੀ ਬਣੇ ਹੋਏ ਆ, ਔਰ ਲੋਕਾਂ ਦਾ ਜੋ ਚਾਰਾ ਪੱਠੇ ਆ ਉਹ ਸਾਰੇ ਡੁੱਬ ਚੁੱਕੇ ਆ, ਘਰ ਡਿੱਗ ਰਹੇ ਆ, ਬਹੁਤ ਬੁਰੀ ਹਾਲਤ ਆ।
ਸ਼ੇਰ ਸਿੰਘ ਵਾਲਾ।
ਇਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਦੇ ਸ਼ੇਰਪੁੱਤ ਡਾਕਟਰ ਐਸ ਪੀ ਸਿੰਘ ਓਬਰਾਏ ਜੋ ਪੰਜਾਬੀ ਹੋਣ ਦਾ ਆਪਣਾ ਪੂਰਾ ਫਰਜ਼ ਨਿਭਾ ਰਹੇ ਆ, ਉਹਨਾਂ ਵੱਲੋਂ ਇਹਨਾਂ ਪਿੰਡਾਂ ਦੇ ਵਿੱਚ ਰਾਸ਼ਨ ਦੀਆਂ ਕਿੱਟਾਂ ਭੇਜੀਆਂ ਜਾ ਰਹੀਆਂ। ਜੋ ਫਾਜ਼ਿਲਕਾ ਇਕਾਈ ਔਰ ਮੁਕਤਸਰ ਇਕਾਈ ਦੀਆਂ ਜੋ ਟੀਮਾਂ ਉਹ ਘਰ ਘਰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀਆਂ। ਜਿੰਨਾ ਹੋ ਸਕਿਆ, ਸਾਰਾ ਤਾਂ ਪਾੜਾ ਨਹੀਂ ਭਰਿਆ ਜਾ ਸਕਦਾ, ਪਰ ਜਿੰਨੀ ਕੁ ਮਲਮ ਲੱਗ ਸਕਦੀ ਆ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਜੋ ਵਲੰਟੀਅਰ ਆ ਉਹ ਮਲਮ ਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਔਰ ਜੋ ਪਹੁੰਚਾ ਸਕਦੇ ਆ, ਜਿੰਨਾ ਕਰ ਸਕਦੇ ਆ ਥੋੜਾ ਥੋੜਾ ਕਰਕੇ, ਕਿਉਂਕਿ ਬੋਟ ਆ, ਬੋਟ ਨੇ ਵੀ ਉਹਨਾਂ ਭਾਰ ਲੈਣਾ ਜਿੰਨਾ ਇਹਨੇ ਲੈਣਾ, ਤੇ ਸਾਰਾ ਸਮਾਨ ਤਾਂ ਜਾ ਨਹੀਂ ਸਕਦਾ। ਤਾਂ ਸਾਡੀ ਟੀਮ ਦੀ ਕੋਸ਼ਿਸ਼ ਹੈ, ਸਰਪੰਚ ਸਾਹਿਬ ਜਦੋਜਹਿਦ ਕਰ ਰਹੇ ਆ, ਜੋ ਕਿ ਇਸ ਪਿੰਡ ਦੇ ਜੋ ਸਰਪੰਚ ਹੈ ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕਾਂ ਨੇ ਦੱਸਿਆ ਕਿ ਲੋਕਾਂ ਦੇ ਨਾਲ ਖੜੇ ਆ, ਬਿਲਕੁਲ ਜਾਇਜ਼ ਮਦਦ ਕਰ ਰਹੇ ਲੋਕਾਂ ਦੀ। ਧੰਨਵਾਦ ਕਰਦੇ ਹਾਂ ਅਸੀਂ ਉਹਨਾਂ ਦਾ। ਸੋ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੀਆਂ ਟੀਮਾਂ ਜੋ ਇੱਕ ਬਹੁਤ ਵਧੀਆ ਆਪਦਾ ਜੋ ਰੋਲ ਆ ਉਹ ਨਿਭਾ ਰਹੀਆਂ।
ਹਾਂਜੀ, ਇੱਕ ਇੱਕ ਮਿੰਟ ਬੋਲਿਓ ਤੁਸੀਂ।
ਚੱਲੇ ਆਓ, ਆਏ ਲਿਆਓ। ਉੱਪਰ ਰੱਖ ਦਿਓ ਇਹਦੇ। ਉੱਪਰ ਰੱਖ ਦਿਓ, ਆਟੇ ਵਾਲਾ ਗੱਟਾ ਉੱਪਰ ਰੱਖ ਦਿਓ ਇੱਥੇ।
ਬਸ ਉੱਤੇ ਫੜ ਰੱਖੋ, ਫੜ ਰੱਖੋ, ਅੱਗੇ ਸਾਈਡ ਤੇ ਰੱਖ ਦੇ ਉੱਤੇ। ਕੋਈ ਨਹੀਂ, ਇੱਕ ਦਾ ਕੋਈ ਨਹੀਂ, ਉੱਤੇ ਰੱਖੋ। ਲਿਫਾਫੇ ਉੱਤੇ।
ਉੱਪਰ ਰੱਖ ਲਓ ਇੱਥੇ।
ਆ ਜਾਓ, ਆ ਜਾਓ। ਬਸ ਕੋਈ ਨਹੀਂ, ਬਸ ਠੀਕ ਹੈ, ਇੱਥੇ ਆ ਨੀਵਾਂ ਥਾਂ ਇੱਥੇ ਠੀਕ ਹੈ ਜੀ। ਸਰਪੰਚ ਸਾਹਿਬ, ਸਰਪੰਚ ਸਾਹਿਬ, ਸਰਪੰਚ ਸਾਹਿਬ ਆਓ, ਸਰਪੰਚ ਸਾਹਿਬ ਆਓ, ਸਰਪੰਚ ਸਾਹਿਬ ਆਓ ਜੀ,
ਹਮਾਨੇ ਜੀ ਆਪਾਂ ਸਰਪੰਚ
ਹੋਰ ਬੈਠੋ ਤੁਸੀਂ ਚਾਰ ਜਣੇ।
ਸਰਪੰਚ ਸਾਹਿਬ ਆਓ,
ਨਹੀਂ, ਉਹ ਤਾਂ ਅਸੀਂ ਪਰਸੋਂ ਜਾਣਾ, ਪਸ਼ੂਆਂ ਨੂੰ।
ਸਰਪੰਚ ਸਾਹਿਬ ਆਓ।
ਇਹ ਲੋਕਾਂ ਨੂੰ, ਲੋੜਵੰਦਾਂ ਨੂੰ ਪਹੁੰਚਾ ਰਹੇ ਹਨ।
ਨਹੀਂ ਨਹੀਂ, ਮੈਂ ਤੇ
ਓਬਰਾਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਆ ਪਿੰਡ ਦੇ ਸਾਰੇ ਲੋਕ।
ਪਾਣੀ ਲੈ ਚਾਹੀਦਾ ਚਾਰ ਬਾਅਦ ਚ ਕਰਦੇ ਹਾਂ ਅਸੀਂ, ਇੱਕ ਨਾ ਬੜੀ।
ਡਾਕਟਰ ਐਸਪੀ ਸਿੰਘ ਓਬਰਾਏ ਜੀ ਦੀ ਯੋਗ ਅਗਵਾਈ ਹੇਠ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੀਆਂ ਟੀਮਾਂ ਫਾਜ਼ਿਲਕਾ ਤੋਂ ਸਾਡੇ ਜੋ ਪ੍ਰਧਾਨ ਆ ਮਹਿੰਦਰ ਸਿੰਘ ਜੀ, ਮੁਕਤਸਰ ਤੋਂ ਮੇਰੀ ਅਗਵਾਈ ਦੇ ਵਿੱਚ ਦੋ ਟੀਮਾਂ ਇੱਥੇ ਪਹੁੰਚ ਗਈਆਂ। ਸਾਡੇ ਜੋ ਕੌਮੀ ਪ੍ਰਧਾਨ ਜੱਸਾ ਸਿੰਘ ਸੰਧੂ, ਉਹਨਾਂ ਦੀ ਹਦਾਇਤ ਤੇ ਖੜੇ ਆ। ਜੋ ਸਾਹਮਣੇ ਪਿੰਡ ਹੈ, ਹਿੰਦੁਸਤਾਨ ਔਰ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਵਸਿਆ ਹੋਇਆ ਪਿੰਡ ਹੈ, ਜਿਹਦੀ ਆਬਾਦੀ ਨਾਰਮਲ ਲੋਕਾਂ ਦੀ ਹੈ ਔਰ ਪਾਣੀ ਆ ਜਿਹੜਾ ਦੇਖੋ ਪਿੰਡ 'ਚ ਨੂੰ ਵੜਨਾ ਸ਼ੁਰੂ ਹੋ ਗਿਆ ਹੈ। ਲੋਕਾਂ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ ਹੈ। ਚੁੱਲ੍ਹੇ ਬਾਲਣ ਵਾਸਤੇ ਲੋਕਾਂ ਕੋਲੇ ਸੌਦਾ ਰਾਸ਼ਨ ਨਹੀਂ ਹੈ। ਅੱਜ ਪੰਜਾਬ ਦੇ ਸ਼ੇਰ ਪੁੱਤ ਡਾਕਟਰ ਐਸਪੀ ਸਿੰਘ ਓਬਰਾਏ ਜੀ ਵੱਲੋਂ ਵੱਡੀ ਤਾਦਾਦ ਦੇ ਵਿੱਚ ਰਾਸ਼ਨ ਭੇਜਿਆ ਗਿਆ ਹੈ ਔਰ ਸਾਹਮਣੇ ਦੇਖੋ ਲੋਕ ਰਾਸ਼ਨ ਲੈਣ ਵਾਸਤੇ ਖੜੇ ਆ, ਪਰ ਕੋਈ ਰਸਤਾ ਨਹੀਂ ਆਉਣ ਦਾ।
ਹੋਰ ਚਾਰ ਜਣੇ ਜਾ ਇੱਧਰ, ਚਾਰ ਕਿੱਟਾਂ ਉਧਰ ਪਹੁੰਚਾ ਦਿੰਦੇ ਆ।
ਵਿਚਾਰੇ ਉੱਧਰ ਖੜੇ ਆ। ਇਹ ਕਿਸ਼ਤੀ ਆ, ਇਹ ਕਿਸ਼ਤੀ ਜਾਊਗੀ ਤਾਂ ਰਾਸ਼ਨ ਲੈ ਕੇ ਜਾਊਗੀ ਤਾਂ ਉਹਨਾਂ ਦਾ ਚੁੱਲ੍ਹਾ ਫੇਰ ਜਲੂਗਾ।
ਖੜ ਜਾਓ, ਖੜ ਜਾਓ, ਨਾ ਜਾਏ ਨਾ ਜੀ।
ਅਸੀਂ ਡਾਕਟਰ ਐਸਪੀ ਸਿੰਘ ਓਬਰਾਏ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡੀ ਵੱਡੀ ਤਾਦਾਦ ਦੇ ਉੱਤੇ ਜੋ ਪ੍ਰਬੰਧ ਕਰ ਰਹੇ ਆ ਲੋਕਾਂ ਨੂੰ ਮੱਛਰਦਾਨੀਆਂ, ਤਰਪਾਲਾਂ, ਦਵਾਈਆਂ। ਅਸੀਂ ਇਸ ਪਿੰਡ ਦੇ ਵਿੱਚ ਅੱਜ ਤੋਂ ਸੱਤ ਦਿਨ ਪਹਿਲਾਂ ਚਾਰਾ ਲੈ ਕੇ ਆਏ ਸੀ, ਉਦੋਂ ਪਾਣੀ ਇੱਥੇ ਬਹੁਤ ਘੱਟ ਸੀ। ਜਿੱਥੇ ਅਸੀਂ ਖੜੇ ਆ, ਇੱਥੇ ਤਕਰੀਬਨ ਤਿੰਨ ਤਿੰਨ ਫੁੱਟ ਪਾਣੀ ਚੁੱਕਿਆ। ਜਿੱਥੇ ਆ ਬੋਟ ਖੜੀ ਹੈ, ਇਹਦੇ ਨਾਲ ਖੱਡਾ ਬਿਲਕੁਲ, ਬੱਚਾ ਹੁਣੇ ਡਿੱਗ ਪਿਆ ਸੀ, ਦੇਖੋ ਮਸਾਂ ਬਚਿਆ ਵਿਚਾਰਾ। ਤੇ ਲੋਕਾਂ ਦੇ ਜਿਹੜੇ ਹਾਲਾਤ ਆ ਬਹੁਤ ਮਾੜੇ ਆ। ਸੋ ਅਸੀਂ ਸਾਡੀਆਂ ਟੀਮਾਂ ਜੋ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੀਆਂ ਜ਼ਿਲ੍ਹਾ ਪ੍ਰਸ਼ਾਸਨ ਤੇ ਸਰਕਾਰ ਨਾਲ ਮਿਲ ਕੇ ਬਹੁਤ ਵੱਡੀ ਤਾਦਾਦ ਦੇ ਵਿੱਚ ਕੰਮ ਕਰ ਰਹੀਆਂ। ਧੰਨਵਾਦ। ਪੀ ਸਿੰਘ ਓਬਰਾਏ ਜੀ ਦੀ ਯੋਗ ਅਗਵਾਈ ਹੇਠ ਕੰਮ ਕਰ ਰਹੀਆਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੀਆਂ ਟੀਮਾਂ ਫਾਜ਼ਿਲਕਾ ਇਕਾਈ, ਸਾਡੇ ਜੋ ਪ੍ਰਧਾਨ ਆ ਮਹਿੰਦਰ ਸਿੰਘ ਜੀ, ਮੁਕਤਸਰ ਇਕਾਈ ਇੱਥੇ ਪਹੁੰਚੀ ਹੈ ਪਿੰਡ ਸ਼ੇਰੇਵਾਲਾ, ਜਿਹੜਾ ਕਿ ਹਿੰਦੁਸਤਾਨ ਔਰ ਪਾਕਿਸਤਾਨ ਦੇ ਬਾਰਡਰ ਦੇ ਬਿਲਕੁਲ ਉੱਪਰ ਵਸਿਆ ਹੋਇਆ ਪਿੰਡ ਹੈ। ਪਿੰਡ ਦੀ ਜਿਹੜੀ ਆਬਾਦੀ ਹੈ, ਆਮ ਨਾਰਮਲ ਲੋਕਾਂ ਦੀ ਆਬਾਦੀ ਹੈ, ਪਰ ਹੜ੍ਹਾਂ ਨੇ ਲੋਕਾਂ ਨੂੰ ਝੰਬ ਦਿੱਤਾ ਬਿਲਕੁਲ। ਇਸ ਔਖੀ ਘੜੀ ਪੰਜਾਬ ਦਾ ਸ਼ੇਰ ਪੁੱਤ ਡਾਕਟਰ ਐਸਪੀ ਸਿੰਘ ਓਬਰਾਏ ਇਹਨਾਂ ਨਾਲ ਖੜੇ ਹੋਏ ਆ ਔਰ ਬੜੀ ਵੱਡੀ ਤਾਦਾਦ ਦੇ ਵਿੱਚ ਹੜ੍ਹ ਪੀੜਤਾਂ ਦੀ ਬਾਂਹ ਫੜ ਕੇ ਮਦਦ ਕਰ ਰਹੇ ਆ। ਤਰਪਾਲਾਂ, ਮੱਛਰਦਾਨੀਆਂ, ਅਨਾਜ, ਜੋ ਸੁੱਕਾ ਰਾਸ਼ਨ ਚਾਹੀਦਾ ਹੈ। ਅਸੀਂ ਇਸ ਪਿੰਡ ਦੇ ਵਿੱਚ ਆਏ ਸੀ ਜਿੱਥੇ ਅਸੀਂ ਇਹ ਖੜੇ ਆ।
ਜਿੱਥੇ ਖੜੇ ਆ ਇੱਥੇ ਪਾਣੀ ਹੈ ਨਹੀਂ ਸੀ। ਆ ਬੋਟ ਆ ਜਿਹੜੀ ਕਿ ਸਰਕਾਰ ਨੇ ਦਿੱਤੀ ਹੋਈ ਹੈ। ਅਗਲੇ ਪਾਸੇ ਜਾਣ ਵਾਸਤੇ ਇਹਨਾਂ ਨੂੰ ਬੋਟ ਦੇ ਸਹਾਰੇ ਜਾਣਾ ਪੈਂਦਾ ਹੈ। ਇਹ ਕੋਈ ਰਸਤਾ ਨਹੀਂ ਹੈ। ਬੋਟ ਆ ਰਹੀ ਆ, ਲੋਕ ਦੇਖੋ ਉਧਰ, ਲੋਕ ਦੇਖੋ ਪਿੱਛੇ ਖੜੇ ਹੋਏ ਆ ਵਿਚਾਰੇ, ਬੋਟ ਨੂੰ ਉਡੀਕ ਰਹੇ ਆ ਕਿ ਬੋਟ ਆਊਗੀ ਤਾਂ ਅਸੀਂ ਉਹਦੇ ਚੜ੍ਹ ਕੇ ਜਾਵਾਂਗੇ। ਬਹੁਤ ਬੁਰੇ ਹਾਲਾਤ ਬਣੇ ਹੋਏ ਆ। ਤਾਂ ਅੱਜ ਡਾਕਟਰ ਐਸਪੀ ਸਿੰਘ ਓਬਰਾਏ ਜੀ ਵੱਲੋਂ ਭੇਜਿਆ ਹੋਇਆ ਰਾਸ਼ਨ ਲੈ ਕੇ ਆਏ ਆ, ਇਹਨਾਂ ਨੂੰ ਦੇ ਕੇ ਜਾਵਾਂਗੇ। ਉਹ ਰਾਸ਼ਨ ਦੀ ਮੰਗ ਕਰ ਰਹੇ ਲੋਕ ਦੇਖੋ ਖੜੇ ਉੱਥੇ ਬੇਵਸ ਹੋਏ ਖੜੇ ਆ ਲੋਕ। ਦੇਖੋ ਉਧਰ ਪਿੱਛੇ ਲੋਕ ਜੋ ਬੇਵਸ ਹੋਏ ਖੜੇ ਆ, ਰਾਸ਼ਨ ਦੀ ਮੰਗ ਕਰ ਰਹੇ ਆ, ਪਰ ਮਜਬੂਰੀ ਹੈ ਕਿ ਉੱਥੇ ਜਾਣਾ ਬਹੁਤ ਔਖਾ ਹੈ। ਬੋਟ ਜਾ ਰਹੀ ਹੈ, ਰਸਤਾ ਕੋਈ ਨਹੀਂ ਹੈ। ਫਿਰ ਵੀ ਅਸੀਂ ਸਾਡੀ ਟੀਮ ਕੋਸ਼ਿਸ਼ ਕਰੂਗੀ ਉਹਨਾਂ ਦਾ ਰਾਸ਼ਨ ਜਿਹੜਾ ਪਹੁੰਚਾਇਆ ਜਾ ਸਕੇ।